शादी की तैयारियों के बीच उस समय हड़कंप मच गया जब शगुन की रस्म से एक दिन पहले दुल्हन घर से लापता हो गई। मामला अमृतसर के छेरटा स्थित गांव खापड़ खेड़ी का है जानकारी के मुताबिक गांव खापड़ खेड़ी निवासी इकतीस वर्षीय हरप्रीत सिंह की आठ महीने पहले सुल्तान बिंड रोड डरमा वाला बाजार निवासी किरणदीप कौर के साथ सगाई हुई थी परिजनों ने फरवरी में शादी तय की थी और पंद्रह फरवरी को बारात जानी थी घर में शादी की तैयारियाँ जोर शोर ऐसी चल रही थी इतने में चौदह फरवरी को वह तो शगुन की रस्म होनी थी लेकिन चौदह फरवरी की सुबह करीब पाँच बजे लड़की के परिजनों को फोन आया कि उनकी बेटी किरणदीप कौर घर से लापता हो गई है यह सुनकर दोनों परिवारों में अफरा तफरी मच गई लड़के पक्ष ने आरोप लगाया कि लड़की का किसी युवक के साथ प्रेम प्रसंग चल रहा था और इसी कारण लड़की का परिवार पिछले आठ महीने ऐसी शादी की तारीख को लेकर टाल मटोल कर रहा था उनका कहना है की एक दिन पहले एक युवक का फोन आया था जिसने दावा किया की उसका और किरणदीप का प्रेम संबंध है और वह शादी करना चाहते हैं इसलिए ये रिश्ता तोड़ दिया जाए लड़के पक्ष ने आरोप लगाया कि इस घटना से जहां गांव में उनकी बदनामी हुई है तो वहीं लाखों रुपए का आर्थिक नुकसान भी हुआ है आगे कहना है कि उन्होंने लड़की पक्ष से कई बार संपर्क करने की कोशिश की लेकिन उन्हें कोई संतोष जनक जवाब नहीं मिला और फोन भी बंद कर दिए गए इस संबंध में लड़के पक्ष ने थाना धरिंडा के पुलिस चौकी खासा में लिखित शिकायत देकर लड़की के परिवार के खिलाफ कार्रवाई की मांग की है और ऐसे में उधर एएसआई सरबजीत सिंह ने बताया कि लड़के पक्ष की शिकायत पर लड़की के परिवार को थाने बुलाया गया है दोनों पक्षों की बात सुनने के बाद आगे की कार्रवाई की जाएगी हाँ जी पाजी की ना अपना कितने रहने वाले की आज वाकया होया है मेरा नाम आरप्रीत सिंह जी मेरा ना वाकया इदा आ कि मेरा आज विवाह सारे रिश्तेदार आए हैं ते केते दाडी मंगनी प्यार ते बाप देता उन्होंने ते मेरा मंगनी इथे ड्रम वाली गली होई जी किन्ना चिर पहले ताडी नौ महीने हो गए जी होई नु ਉਹਨਾਂ ਨੇ ਮੈਨੂੰ ਗਮਰਾਹ ਕੀਤਾ ਇਹ ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ ਹਾਂਜੀ ਤੇ ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ ਉਹਨਾਂ ਨੇ ਜਵਾਬ ਦਿੱਤਾ ਇਹ ਕੁੜੀ ਉਦਾਂ ਚੱਲ ਗਈ ਆ ਘਰੋਂ ਰਾਤ ਦੇ ਗਏ ਤੇ ਦਿਨੇ ਦੱਸਿਆ ਉਹਨਾਂ ਨੇ ਹੂੰ ਗਏ ਰਾਤ ਦੇ ਦਿਨੇ ਦੱਸਿਆ ਕਰਦੇ ਨੇ ਉਹਨਾਂ ਦੇ ਤੇ ਕਿਉਂ ਚੱਲ ਗਈ ਦੱਸਿਆ ਨਾ ਇੰਨਾ ਨਹੀਂ ਪਤਾ ਮੈਨੂੰ ਭਜੀ ਦੱਸਿਆ ਨਹੀਂ ਕਿ ਨਿੱਧਰ ਤੁਹਾਡੀ ਮੰਗਣੀ ਰਹੀ ਸੀ 8-9 ਮਹੀਨੇ ਹੋ ਗਏ ਤੋ ਤੋ ਕੋਈ ਗੱਲ ਬਾਤ ਨਹੀਂ ਤੁਹਾਡੇ ਪਰਵਾਹ ਦੇ ਨਾਲ ਨਹੀਂ ਗੱਲ ਮੇਨਾਂ ਕਰਦੇ ਰਹੇ ਆ ਉਹਨਾਂ ਨੇ ਦੱਸਿਆ ਨਹੀਂ ਪੂਰਾ ਪ੍ਰੋਪਰ ਨਹੀਂ ਦੱਸਿਆ ਮਤਲਬ ਇਹਨਾਂ ਵੀ ਗੱਲ ਹੁੰਦੀ ਰਹੀ ਤੁਹਾਡੇ ਹਾਂਜੀ ਕੋਈ ਗੱਲ ਕੀ ਕਹਿੰਦੀ ਨਹੀਂ ਉਹ ਤੇ ਕੁਛ ਨਹੀਂ ਆਂਦੇ ਗੱਲ ਹੁੰਦੀ ਹੁੰਦੀ ਹੀ ਮੇਰੀ ਗੱਲ ਉਦਾਂ ਨਾ ਮੈਂ ਖੁੱਲ ਕੇ ਗੱਲ ਨਹੀਂ ਕਰਦੇ ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ ਹਾਂਜੀ ਵਿਆਹ ਨਾਲ ਰਾਜੀ ਸੀ ਪਹਿਲੋਂ ਤਾਂ ਜਿਹੜਾ ਫੋਨ ਆਇਆ ਮੁੰਡੇ ਦਾ ਉਹ ਕੀ ਮਾਮਲਾ ਉਹ ਉਹ ਜੂਪੀ ਤਾਂ ਕਹਿੰਦਾ ਮੈਂ ਬੋਲਦਾ ਹਾਂ ਤੇ ਹਾਂਜੀ ਮੁੰਡੇ ਦਾ ਨਾਮ ਨਹੀਂ ਪਤਾ ਕਹਿੰਦਾ ਮੈਂ ਜੂਪੀ ਤੇ ਬੋਲਦਾ ਹਾਂ ਤੇ ਮੈਨੂੰ ਕਿਸੇ ਨਾਲ ਗੱਲ ਫੋਨ ਲਿਆ ਹੈ ਮੇਰਾ ਤੇ ਉਹਨੇ ਗੱਲ ਕੀਤੀ ਹੈ ਇਦਾਂ ਉਹਨਾਂ ਨਾਲ ਹਾਂ ਹਾਂਜੀ ਕਹਿੰਦਾ ਪਹਿਲਾਂ ਫੋਨ ਆਇਆ ਤੇ ਕਹਿੰਦਾ ਪਹਿਲਾ ਫੋਨ ਆਇਆ ਕਹਿੰਦਾ ਇਹ ਮਤਲਬ ਤੂੰ ਇਹ ਰਿਸ਼ਤਾ ਛੱਡ ਦੋ ਇਹ ਪਹਿਲਾਂ ਵੀ ਕੁੜੀ ਮੈਨਾਂ ਮੇਰੀ ਫਰੈਂਡਸ਼ਿਪ ਰਹੀ ਤੇ ਤੂੰ ਰਿਸ਼ਤਾ ਤੋੜ ਦੋ ਇਦਾਂ ਦਾ ਮੁੰਡਾ ਹਾਂ ਕੀ ਨਾਮ ਹੈ ਮੁੰਡੇ ਦਾ ਮੁੰਡੇ ਦਾ ਨਾਮ ਨਹੀਂ ਪਤਾ ਇਹ ਨਹੀਂ ਉਹਨੇ ਕੁੜੀ ਦਾ ਤਾਂ ਜਿਹਨਾਂ ਤਾਂ ਡੀ ਮੰਗ ਨਹੀਂ ਹੋਈ ਕਿਰਨਦੀਪ ਕੌਰ अच्छा जी तो ਕੀ ਤਿਆਰੀ ਕਿੱਦਾਂ ਗਈਆਂ ਤੁਹਾਡੇ ਪਰਿਵਾਰੋਂ ਤਿਆਰੀਆਂ ਭਾਈ ਸਾਰੀਆਂ ਹੋਈਆਂ ਆਂ ਹਲਵਾਈ ਵੀ ਲੱਗੇ ਟੰਟ ਲੱਗਾ ਹੀ ਦੇਖਣ ਉਦਲਾਸ ਹਲਵਾਈ ਵੀ ਲੱਗੇ ਪਰੋਣੇ ਆਏ ਸਾਰੇ ਸਾਰੇ ਪਰੋਣੇ ਆਏ ਆ ਹਾਂਜੀ ਮੇਰਾ ਨੁਕਸਾਨ ਹੋਇਆ ਜੀ ਕਿਰਨ ਦੇ ਮਾ ਨਾਲ ਗੱਲ ਹੋਈ ਤੁਹਾਡੀ ਕਦੇ ਹਾਂਜੀ ਉਹਨਾਂ ਨਾਲ ਗੱਲ ਵੀ ਹੁੰਦੀ ਆ ਕੀ ਕਹਿੰਦੇ ਉਹ ਤੇ ਹੁੰਦੇ ਮਤਲਬ ਅੱਜ ਕੀ ਆ ਤੁਸੀਂ ਅੱਜ ਕੀ ਕਹਿੰਦੇ ਚੱਲ ਗਈ ਆ ਕਰ ਜਿਉਂ ਨੇ ਇਹ ਕਹਿਆ ਕੁੜੀ ਘਰੋਂ ਚਲ ਗਈ ਆ ਤੇ ਤੀਨ ਦੋ ਤਿੰਨ ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ ਐਂ ਦਾਂਦੇ ਹੋ ਤੇ ਜਿਹੜਾ ਅੱਜ ਕੰਮ ਹੋਇਆ ਆ ਤੁਹਾਨੂੰ ਲੱਗਦਾ ਪਈ ਕੁੜੀ ਦਾ ਚੱਕਰ ਹੀ ਉਹ ਮੁੰਡਾ ਜੂਪੀ ਵਾਲੇ ਨਾਲ ਨਹੀਂ ਪਹਿਲੋਂ ਨਹੀਂ ਲੱਗਦਾ ਇਹਨਾਂ ਨੇ ਬਾਅਦ ਚ ਦੱਸਿਆ ਮੈਨੂੰ ਬਾਅਦ ਚ ਦੱਸਿਆ ਹਾਂਜੀ ਤੁਹਾਨੂੰ ਮੁੰਡੇ ਦੇ ਆਉਣ ਤੋਂ ਸ਼ੱਕ ਹੋਣਾਗਾ ਹਾਂਜੀ ਕੀ ਮੰਗ ਹੀ ਕਰਦੇ ਹੋਣਗੇ ਮੰਗ ਹੋਗੀ ਨੇ ਸਾਨੂੰ ਚਾਹੀਦਾ ਤੇ ਹਾਂ ਹਾਂਜੀ ਕੀ ਨਾਮ ਜੀ ਤੁਹਾਡਾ ਮਨਪ੍ਰੀਤ ਗੌਰ ਥੋਨੇ ਰਹਿਣ ਵਾਲੇ ਦੇ ਖਾਪੜ ਖੇੜੀ ਕੀ ਲੱਗਦਾ ਹੈ ਬੰਦੇ ਦੀ ਮੈਚ ਤੇ ਹੋ ਰਿਹਾ ਤੇ ਹੋਰ ਜੀ ਇੱਕ ਕੋ ਮੰਗਣੀ ਹੋਈ ਸੀ ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ 8-9 ਮਹੀਨੇ ਹੋ ਗਏ ਮੰਗਣੀ ਨੂੰ ਤੇ ਅੱਜ ਕੀ ਪ੍ਰੋਗਰਾਮ ਹੈ ਅੱਜ ਸਗਨ ਸੀ ਸਾਰੀ ਰੇਜਮੈਂਟ ਕੀਤੀ ਸੀ ਸਾਰਾ ਪ੍ਰੋਗਰਾਮ ਕੀਤਾ ਗੈਸਟ ਆਏ ਹੋਏ ਆ ਸਾਰਾ ਰੇਜਮੈਂਟ ਕੀਤਾ ਤੁਹਾਡੇ ਸਾਹਮਣੇ ਤੇ ਅੱਜ ਪੈਰ ਤੇ ਜਵਾਬ ਦੇ ਗਏ ਕੀ ਕਹਿੰਦੇ ਕੁੜੀ ਵਾਲੇ ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ ਤਫੀਲ ਤਾਂ ਜ਼ਿਆਦਾ ਦੇ ਉਹਨਾਂ ਨੇ ਪਰਿਵਾਰ ਨੇ ਤੁਹਾਨੂੰ ਨਹੀਂ ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਇਹਦੇ ਨਾਲ ਹੁੰਦੀ ਸੀ ਇਹਦੀ ਵਾਈਫ ਦੀ ਹੁੰਦੀ ਸੀ ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ ਹਾਂਜੀ ਪਰ ਇਹਨੇ ਕੁਝ ਨਹੀਂ ਦੱਸਿਆ ਉਹਨਾਂ ਨੇ ਇਹਨੂੰ ਕੋਲੇ ਚ ਰੱਖਿਆ ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਕਿ ਕੁਵਾਰੀ ਹੈ ਕੁੜੀ ਅੱਛਾ ਪਹਿਲਾਂ ਕੁੜੀ ਦਾ ਹਾਂ ਕੁੜੀ ਦੀ ਮੈਰਿਜ ਵੀ ਹੋਈ ਆ ਹਾਂਜੀ ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ ਨਹੀਂ ਪਤਾ ਕਦੋਂ ਕਿਦਾਂ ਪਤਾ ਲੱਗਾ ਹਾਂਜੀ ਅੱਜ ਹੀ ਪਤਾ ਲੱਗਾ ਇਹਨਾਂ ਤੋਂ ਹੀ ਲੱਗਾ ਅੱਜ ਹੀ ਉਹਨਾਂ ਨੇ ਦੱਸਿਆ ਹੈ ਕਿ ਕੁੜੀ ਦੀ ਮੈਰਿਜ ਹੋਈ ਆ ਤੇ ਜਦਨ ਆਪਾਂ ਠਾਕਾ ਲਾਇਆ ਸੀ ਉਸ ਦਿਨ ਕਹਿੰਦੇ ਸੀ ਮੈਰਿਜ ਨਹੀਂ ਹੋਈ ਹੈ ਕਿ ਕੁਵਾਰੀ ਆ ਕੁੜੀ ਕਿ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਹਾਂਜੀ ਧੋਖਾ ਕੀਤਾ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ ਸਾਡੇ ਨਾਲ ਹਾਂਜੀ ਕਿਹੜੇ ਕਿਹੜੇ ਓਲੇ ਲਗਾ ਕੇ ਰੱਖੇ ਤੁਹਾਡੇ ਕੋਲ ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ ਇੱਕ ਮੈਰਿਜ ਵਾਲਾ ਰੱਖਿਆ ਏ ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ ਹਾਂਜੀ ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ ਫੋਨ ਵੀ ਆਇਆ ਸੀ ਪਰ ਹਾਂਜੀ ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ ਇਹ ਮੇਰੀ ਵੀ ਹੈਗੀ ਆ ਤੂੰ ਇਹਦਾ ਖਹਿੜਾ ਛੱਡ ਦੇ ਹੁਣ ਘਰ ਦੇ ਸਾਰੇ ਰਿਸ਼ਤੇ ਪੁਰਾਣੇ ਆਏ ਸੀ ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ ਜੇ ਮਾਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਦੀ ਨਹੀਂ ਤੇ ਅਲਾਉਡ ਨਹੀਂ ਹੈਗਾ ਕੁੜੀ 9 ਵਜੇ ਤੋਂ ਪਹਿਲਾਂ ਘਰੋਂ ਨਿਕਲ ਜੇ ਬਾਹਰ ਰਾਤ ਦੀ ਗਈ ਹੈ ਕਿ ਸਰੇ ਰਾਤ ਦੀ ਗਈ ਆ ਰਾਤ ਦੀ 9 ਵਜੇ ਤੇ ਗਈ ਆ ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੇ ਬੇਟਾ ਘਰ ਹੋ ਜਾ ਬੇਟੀ ਗਈ ਆ ਪਤਾ ਹੋਣਾ ਚਾਹੀਦਾ ਨਾ ਹਾਂ ਆ ਦੋ ਬਣੇ ਹੋਈਆਂ ਵਿਆਹ ਹਾਂਜੀ ਉਧਰ ਨਹੀਂ ਪਤਾ ਪਈ ਤਿਆਰੀ ਹੋਈ ਆ ਕਿ ਨਹੀਂ ਹੋਈ ਦਿਨੇ ਹੀ ਦੱਸਿਆ ਬਸ ਸਾਨੂੰ ਦਿਨੇ ਇਨਫੋਰਮ ਹੋਇਆ 5 ਵਜੇ ਆਇਆ ਫੋਨ ਤੇ ਤੁਹਾਡੇ ਲੋ ਕੀ ਕੀ ਤਿਆਰੀ ਕੀਤੀ ਗਈ ਆ ਸਾਡੇ ਲੋ ਸਾਹਿਬ ਇਧਰ ਵੇਖੋ ਅਰੇਂਜਮੈਂਟ ਕੀਤੀ ਆ ਮਹਿੰਦੀਆਂ ਲਾਈਆਂ ਵਾ ਸਭ ਕੁਝ ਕਹਿਣਾ ਗੱਟਾ ਆਪਾਂ ਪਾ ਕੇ ਆਏ ਆ ਉਹਨੂੰ ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ ਆ ਸਭ ਕੁਝ ਸਾਹੀ ਅਰੇਂਜਮੈਂਟ ਕੀਤਾ ਹਾਂਜੀ ਹੋਰ ਕੀ ਸਮਾਨ ਪਾਇਆ ਕੁੜੀ ਨੂੰ ਦੇ ਸਕੁੰਤਲਾ ਪਾਈਆਂ ਵਾ ਟੋਪਸ ਆ ਹਾਂਜੀ ਸਾਰਾ ਸਮਾਨ ਉਹਨਾਂ ਕੋ ਹਾਂਜੀ ਠੀਕ ਹੁਣ ਕੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜਾਂ ਤੇ ਉਹਨਾਂ ਨੂੰ ਕਹੋ ਵੀ ਸਾਨੂੰ ਕੁੜੀ ਵਿਆਹੋ ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦੋ ਅਸੀਂ ਸਵੇਰੇ ਛੁੱਟਣਾ ਉੱਥੇ ਬਰਾਤ ਲੈ ਕੇ ਜਿੱਥੋਂ ਮਰਜ਼ੀ ਸਾਨੂੰ ਅਰੇਂਜਮੈਂਟ ਕਰਕੇ ਦੋ ਕੁੜੀ ਦਾ ਲੱਗਦਾ ਕਿ ਇਦਾਂ ਭਾਵੇਂ ਛੋਟੀ ਹਾਂਜੀ ਬਦਨਾਮੀ ਹੁੰਦੀ ਭਾਵੇਂ ਛੋਟੀ ਤੋਰੋ ਜਿੱਥੋਂ ਮਰਜ਼ੀ ਤੋਰੋ ਸਾਨੂੰ ਸਵੇਰੇ ਚਾਹੀਦੀ ਕੁੜੀ ਜਿੱਥੋਂ ਮਰਜ਼ੀ ਚਾਹੀਦੀ ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਵਾ ਭਾਜੀ ਕੀ ਨਾਮ ਦੇਖੋ ਵੀ ਜੀ ਪਹਿਲਾਂ ਤੇ ਸਾਡਨਾ ਵੀਰਨਾ ਬਹੁਤ ਮਾੜੀ ਹੋਈ ਆ ਸਾਡੇ ਭਰਾਣਾ ਅੱਜ ਇਹਦਾ ਸਗਣ ਹੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਬੁੜੇ ਨਾਲ ਫਰੋਡ ਕੀਤਾ ਵਾ ਇਹ ਬੰਦੇ ਨਾਲ ਸਾਡੇ ਸਾਰੇ ਜਿਸਦਾਰ ਜਿੰਨੇ ਸਾਡੇ ਭੈਣ ਭਰਾ ਸਾਡੀਆਂ ਤਿਆਰੀਆਂ ਅਸੀਂ ਸਭ ਕੁਝ ਕਰਕੇ ਬੈਠੇ ਇੱਥੇ ਤੇ ਆਨੂੰ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ ਭੱਜ ਗਈ ਕੁੜੀ ਕਿਤੇ ਭੱਜ ਗਈ ਅੱਛਾ ਜੀ ਦੇਖੋ ਜੀ ਪਰਿਵਾਰ ਨੇ ਕਿ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਤ ਟੱਕਰ ਹੈ ਜਾਂ ਕੁੜੀ ਨਾਲ ਨਾ ਜੀ ਕੁਝ ਨਹੀਂ ਕੁਝ ਨਹੀਂ ਸਾਨੂੰ ਕੁਝ ਨਹੀਂ ਸਾਡੀ ਗੱਲ ਕੋਈ ਹੁੰਦੀ ਰਹੀ ਬਸ ਇਹ ਨਾ ਨੋਰਮਲ ਤੇ ਮੌਕੇ ਦੇ ਅੱਜ ਤੜਕੇ ਫੋਨ ਕਰਕੇ ਕਹਿਤਾ ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ ਟੈਂਟ ਵਗੈਰਾ ਸਾਡੇ ਲਵਾਈ ਤੱਕ ਬਾਹਰ ਤੰਦੂਰ ਤੱਕ ਪਏ ਆ ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਿਹੜੋ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ ਸਗਨ ਦਾ ਕੰਮ ਹੋਇਆ ਅੱਜ ਜੇ ਕੋਈ ਇਹੋ ਜੀ ਗੱਲ ਹੈਗੀ ਸੀ ਤਾਂ ਸਾੜਨਾ ਪਹਿਲਾਂ ਕਰ ਲੈਂਦੇ ਅਸੀਂ ਇਹ ਇਥੋਂ ਤੱਕ ਸਾਨੂੰ ਨਹੀਂ ਪਤਾ ਜੀ ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਕਿ ਆ ਕੋਈ ਇਹੋ ਜੀ ਗੱਲ ਵੀ ਹੈਗੀ ਆ ਕਿੰਨੇ ਦਿਨ ਦਾ ਮੰਗਣੀ ਹੋਈ ਸੀ ਇਹਨਾਂ ਦੀ ਪਾਜੀ 6-7 ਮਹੀਨੇ ਹੋ ਗਏ ਜੀ 7 ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦੇ ਅੱਛਾ ਜੀ ਕੁੜੀ ਵਾਲੇ ਕਿੱਥੋਂ ਦੇ ਕੁੜੀਆਲੇ ਆ ਗਏ ਭਾਈ ਨਿਊ ਅੰਮ੍ਰitsar ਪਰਾਂ ਰਮਾਣੀ ਰਮ ਵਾਲੀ ਗਲੀ ਅੱਛਾ ਜੀ ਉਥੋਂ ਦੀ ਆ ਸਲਤਾਨਬਨ ਰੋਲ ਪਰਵਾਹ ਨਾਲ ਤੁਹਾਡੀ ਗੱਲ ਹੋਈ ਇਹ ਕੁੜੀ ਵਾਲਿਆਂ ਨਾਲ ਹਾਂ ਜੀ ਹੁੰਦੀ ਆ ਜਿਹੜਾ ਕਰਦਾ ਰਿਹਾ ਆਪਣੀ ਸਾਸ ਨਾਲ ਗੱਲ ਕਰਦਾ ਰਿਹਾ ਉਦੋਂ ਕੋਈ ਉਦੋਂ ਕੋਈ ਗੱਲ ਕਰਦੇ ਤੇ ਸ਼ਾਇਦ ਨਹੀਂ ਕੋਰਾ ਦੇ ਅੱਜ ਮੌਕੇ ਦੇ ਵੇਖੋ ਤੂੰ ਇਹ ਆ ਕੀ ਕੀਤਾ ਨਾ ਇਹ ਗੱਲ ਚੰਗੀ ਥੋੜੀ ਆਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਕਿ ਗਾਂ ਕੋਈ ਇਹੋ ਜਿਹੇ ਬ ਠੀਕ ਹੈ ਜੀ ਇਹ ਕਦੀ ਵੀ ਇਹੋ ਜੇ ਕਦੀ ਨਹੀਂ ਕਿਸੇ ਦਾ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ ਨੇ ਸਾਡੀ ਫੈਮਿਲੀ ਆਈ ਇੱਥੇ ਲੋਕੀਂ ਦੇਖਣ ਵਿਆਹ ਆਏ ਸੀ ਤੇ ਕੰਮ ਹਟਨਾਵਾ ਹੁੰਦੇ ਹੋਣ ਇੱਥੇ ਆਣਗੇ ਤਾਂ ਹੀ ਇਹੋ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਵੀ ਮੰਗ ਕਰਦੇ ਆਂ ਕਿ ਇਹੋ ਜੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਹਾਂ ਜੀ ਹਾਂ ਜੀ ਥਾਣੇ ਗਏ ਜੀ ਆਹ ਕਿ ਫਾਮਲਾ ਜਿਹੜੇ ਕੁੜੀ ਵਾਲੋਂ ਪਿਆਰ ਕਰਿਆ ਤੇ ਸਾਡੇ ਕੋਲ ਹਰਪ੍ਰੀਤ ਸਿੰਘ ਪੁੱਤਰ ਸੁਬਿੰਦਰ ਸਿੰਘ ਖਾਪੜ ਖੜੀ ਤੋਂ ਦਰਖਾਸਤ ਆਈ ਆ ਇਹ ਅੱਜ ਵਿਆਹ ਸੀਗਾ ਤੇ ਉਹ ਇਹਨਾਂ ਨੇ ਹੁਣੇ ਦਿਖਾ ਦਿੱਤੀ ਆ ਕਿ ਕੁੜੀ ਜਿਹੜੀ ਉਹ ਇਹਨਾਂ ਦੇ ਕਹਿੰਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਿਖਾਤਾ ਜੋ ਬੰਦੀ ਕਾਰਵਾਈ ਹਿਉ ਕੀਤੀ ਚਲੋ ਪਹਿਲਾਂ ਕੁੜੀ ਦੇ ਪਰਿਵਾਰ ਨਾਲ ਕੋਈ ਗੱਲਬਾਤ ਇਹ ਤੁਹਾਡੀ ਉਹਨਾਂ ਨੂੰ ਫੋਨ ਕੀਤਾ ਵਾ ਉਹ ਕਹਿੰਦੇ ਸੀ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੇ ਕੁੱਛੀ ਜੋ ਬੰਦੀ ਕਾਰਵਾਈ ਆਪ ਮਿਲੇਗਾ ਪਰਿਵਾਰ ਨੂੰ ਜੀ ਮਿਲੇਗਾ ਜੀ ਉਸ ਤੋਂ ਬੰਦੀ ਕਾਰਵਾਈ ਕੀਤੀ ਚਲੋ